ਹੋਇਆ ਕਿ ਉਸਨੇ ਇਹਨਾਂ ਨੂੰ ਬਣਾਇਆ। ਪਰਮੇਸ਼ਰ ਨੇ ਧਰਤੀ ਤੋਂ ਹਰ ਇੱਕ ਨੂੰ ਨਾਸ ਕਰਨ ਲਈ ਇੱਕ ਜਲ ਪਰਲੋ ਘੱਲਣ ਦਾ ਫੈਸਲਾ ਕੀਤਾ। ਨੂਹ ਨੇ ਪਰਮੇਸ਼ਰ ਨਾਲ ਪ੍ਰੇਮ ਕੀਤਾ ਅਤੇ ਉਸ ਦੇ ਹੁਕਮ ਦਾ ਪਾਲਨ ਕੀਤਾ। ਪਰਮੇਸ਼ਰ ਨੇ ਨੂਹ ਅਤੇ ਉਸ ਦੇ ਪਰਿਵਾਰ ਨੂੰ ਜਲ ਪਰਲੋ ਤੋਂ ਬਚਾਉਣ ਦਾ ਫੈਸਲਾ ਕੀਤਾ। ਨੀਵੀਂ ਛੱਤ, ਤਿੰਨ ਕੋਠੜੀਆਂ, ਇੱਕ ਖਿੜਕੀ ਅਤੇ ਇੱਕ ਬੂਹੇ ਦੇ ਨਾਲ ਇੱਕ ਵੱਡੀ ਕਿਸ਼ਤੀ ਬਣਾਉਣ ਲਈ ਕਿਹਾ। ਹੁਕਮ ਦਾ ਪਾਲਨ ਕਰਦੇ ਹੋਏ ਨੂਹ ਨੇ ਇਸ ਕਿਸ਼ਤੀ ਨੂੰ ਬਣਾਇਆ। ਹਰ ਇੱਕ ਜਾਨਵਰ ਦੀਆਂ ਕਿਸਮਾਂ ਵਿੱਚੋਂ ਦੋ-ਦੋ ਕਰਕੇ ਲੈਣ ਲਈ ਕਿਹਾ, ਇੱਕ ਨਰ ਅਤੇ ਇੱਕ ਮਾਦਾ। ਤਦ ਨੂਹ, ਉਸ ਦਾ ਪਰਿਵਾਰ ਅਤੇ ਜਾਨਵਰ ਕਿਸ਼ਤੀ ਦੇ ਅੰਦਰ ਵੜ ਗਏ। ਪਰਮੇਸ਼ਰ ਨੇ ਕਿਸ਼ਤੀ ਦਾ ਬੂਹਾ ਬੰਦ ਕਰ ਦਿੱਤਾ। ਅਤੇ ਸਮੁੰਦਰ ਅਤੇ ਝੀਲਾਂ ਤੋਂ ਵੀ ਉੱਪਰ ਆ ਗਏ, ਇੱਥੋਂ ਤੀਕ ਕਿ ਸਭ ਤੋਂ ਉੱਚੇ ਪਹਾੜ ਵੀ ਪਾਣੀ ਵਿੱਚ ਡੁੱਬ ਗਏ। ਤਰਦੀ ਕਿਸ਼ਤੀ ਵਿੱਚ ਬਚੇ ਹੋਏ ਸਨ। ਪਰਮੇਸ਼ਰ ਇੱਕ ਪਲ ਵੀ ਨੂਹ ਨੂੰ ਭੁੱਲਿਆ ਨਹੀਂ ਸੀ। ਜਦ ਉਹ ਵਾਪਸ ਨਹੀਂ ਆਈ ਤਾਂ ਨੂਹ ਜਾਣ ਗਿਆ ਕਿ ਹੁਣ ਸਾਰੇ ਸੁਰੱਖਿਅਤ ਸਨ। ਅਤੇ ਕਿਹਾ ਕਿ ਉਹ ਹੁਣ ਕਦੇ ਵੀ ਸਾਰੀ ਧਰਤੀ ਨੂੰ ਜਲ ਪਰਲੋ ਨਾਲ ਦੁਬਾਰਾ ਨਾਸ ਨਹੀਂ ਕਰੇਗਾ।